ਹੁਣ ਅਕਾਲ ਪੁਰਖ ਕਿਰਪਾ ਕਰੂ ਤਾਂ ਦਇਆ ਕਰੇ ਤਾਂ ਅਸੀਂ ਉਸੇ ਹਰੀ ਸੇਵਾ ਵਿੱਚ ਇਹਨੂੰ ਲੈ ਕੇ ਇਲਾਜ ਕਰੀਏ। ਆਜੋ ਡਾਕਟਰ ਸਾਹਿਬ। ਤੇ ਇਹ ਸੇਵਾਦਾਰ ਸੀਗਾ, ਇਹ ਇੱਥੇ ਡਾਕਟਰੀ ਕਰਦੇ ਆ ਵੈਟਰਨਰੀ ਦੀ, ਅਨੇਕਾਂ ਗਊਆਂ ਤੇ ਜੀਵਾਂ ਨੂੰ ਦੇਖਦੇ ਆ। ਤੇ ਸਾਨੂੰ ਇੱਕ ਸੇਵਾਦਾਰ ਨੇ ਜੋ ਚੋਹਲਾ ਸਾਹਿਬ ਪਹੁੰਚੇ ਤਾਂ ਉਹਨਾਂ ਨੇ ਦੱਸਿਆ ਕਿ ਇੱਕ ਨੇਕ ਸੇਵਾ ਦਾ ਡਾਕਟਰ ਆ, ਤੁਸੀਂ ਉਹਦੇ ਨਾਲ ਸੰਪਰਕ ਕਰੋ। ਇਹਨਾਂ ਨਾਲ ਅਸੀਂ ਸੰਪਰਕ ਕੀਤਾ। ਸੰਪਰਕ ਕਰਨ ਤੋਂ ਬਾਅਦ ਇਹਨਾਂ ਨੇ ਤੁਹਾਨੂੰ ਦੱਸਿਆ ਕਿ ਤੁਸੀਂ ਤਰਨ ਤਾਰਨ ਆਹ ਇਲਾਕਿਆਂ 'ਚ ਜਾਓ। ਜਦ ਅਸੀਂ ਜਾਂਦੇ ਹੋਏ ਵੀ ਦੇਖਿਆ ਤੇ ਸਾਡੀ ਨਜ਼ਰ ਨਹੀਂ ਹੋਈ, ਤੇ ਜਦੋਂ ਅਸੀਂ ਆਉਂਦੇ ਹੋਏ ਭਗਵਾਨ ਨੇ ਸਾਡੇ ਤੇ ਤਰਸ ਖਾਧਾ, ਕਿਰਪਾ ਕੀਤੀ ਤੇ ਇਹਦਾ ਜ਼ਖਮ ਦਿਸ ਪਿਆ। ਹੁਣ ਅਸੀਂ ਡਾਕਟਰ ਸਾਹਿਬ ਨੂੰ ਬੁਲਾਇਆ, ਇਹਦੇ ਕੁਛ ਪੇਨ ਦਰਦ ਜੋ ਵੀ ਲੋੜੀਂਦਾ ਨੁਕਸਾਨ ਜੋ ਵੀ ਇਹਨੂੰ ਰਾਹਤ ਹੋ ਸਕੇ, ਇਹਦੀਆਂ ਜੋ ਇਹਨੂੰ ਤਕਲੀਫ ਆ ਤੇ ਉਸ ਤਕਲੀਫ ਨੂੰ ਕੁਝ ਸਮੇਂ ਲਈ ਘਟਾ ਸਕੀਏ। ਫਿਰ ਅਸੀਂ ਐਂਬੂਲੈਂਸ ਵਾਲਿਆਂ ਨੂੰ ਬੇਨਤੀ ਕਰਾਂਗੇ ਉੱਥੇ ਹਰੀ ਸੇਵਾ ਵਾਲਿਆਂ ਨੂੰ, ਤੇ ਉੱਥੇ ਇਹ ਹੁਣ ਹਰੀ ਸੇਵਾ ਸੁਸਾਇਟੀ 'ਚ ਜਾਊਗੀ ਤੇ ਇਸ ਦਾ ਅਸੀਂ ਦੁੱਖ ਦਰਦ ਵੰਡਾ ਸਕੀਏ। ਡਾਕਟਰ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਇਹ ਸੇਵਾ, ਤੁਸੀਂ ਨਾ ਮਿਲਦੇ ਤਾਂ ਅਸੀਂ ਇਹ ਸੇਵਾ ਨਹੀਂ ਲੈ ਪਾਉਂਦੇ ਸੀਗੇ।